Welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਮੈਂ ਸੌਂ ਕੇ ਉੱਠ ਚੁੱਕੀ ਹਾਂ ਤੇ ਆ ਦੇਖੋ ਬਿਸਤਰਾ ਸਾਰਾ ਸਾਫ਼ ਕਰਤਾ ਵਾ, ਤੱਕੇ ਪਏ ਹੋਏ ਆ। ਤੇ ਮੈਂ ਫਟਾਫਟ ਚਾਹ ਚੂਹ ਪੀ ਲਈ ਸੀ ਪਹਿਲਾਂ ਹੀ। ਤੇ ਹੁਣ ਰੋਟੀ ਬਣਾਉਣ ਲੱਗੇ, ਆਟਾ ਊਟਾ ਗੁੰਨਾਂਗੇ ਤੇ ਬਾਹਰ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਕਿਹੋ ਜਿਹਾ ਹੈ। ਸਾਡੇ ਬਾਹਰ ਠੰਡਾ ਪਿਆ ਵਾ। ਆਹ ਦੇਖੋ। ਬਾਹਰ ਸਾਰਾ ਠੰਡਾ ਪਿਆ। ਹੁਣ ਤਾਂ ਮੈਂ ਦਾਲ ਦੂਲ ਗਰਮ ਕੀਤੀ ਆ। ਆਹ ਦਾਲ ਹੈ ਰਾਤੀ ਬਣਾਈ ਸੀ ਜਿਹੜੀ, ਉਹ ਗਰਮ ਕੀਤੀ ਹੈ ਤੇ ਚਾਹ। ਫਟਾਫਟ ਆਟਾ ਗੁੰਨ ਦਿੰਦੀ ਹਾਂ ਭਾਂਡੇ 'ਚ। ਆਟਾ ਗੁੰਨਣ ਤੋਂ ਬਾਅਦ ਰੋ ਰਹੀ ਹੈ, ਉਹਦੀ ਮੰਮੀ ਨੁਹਾ ਰਹੀ ਹੈ ਨਾ ਉਹਨੂੰ, ਤਾਂ ਉਹ ਰੋ ਰਹੀ ਆ। ਉਹ ਰਗੜ ਰਗੜ ਕੇ ਨੁਹਾ ਰਹੀ ਆ ਤੇ ਵਿਚਾਰੀ ਉਹ ਰੋ ਰਹੀ ਹੈ ਬਹੁਤ ਜ਼ਿਆਦਾ ਸਵੇਰੇ ਸਵੇਰੇ। ਤੇ ਉਹਨੂੰ ਸਵੇਰੇ ਸਵੇਰੇ ਫੜ ਕੇ ਨਹਾਤਾ ਉਹਦੀ ਮੰਮੀ ਨੇ, ਨਾਲ ਰਵਾਈ ਜਾਂਦੀ ਆ। ਕਿਹੋ ਜਿਹੀ ਮਾਂ ਹੈ, ਸੋਚਣ ਵਾਲੀ ਗੱਲ ਆ। ਗਾਇਸ, ਆਹ ਦੇਖੋ, ਮੈਂ ਰੋਟੀ ਬਣਾ ਰਹੀ ਸੀ, ਇਹਨਾਂ ਨੇ ਰੋਟੀ ਖਾ ਲਈ, ਹੁਣ ਡੈਡੀ ਦੀ ਬਣਾ ਰਹੀ ਹਾਂ, ਪੈਕ ਵੀ ਕਰਤੀ ਆ ਤੇ ਡੈਡੀ ਦੀ ਰੋਟੀ ਬਣਾ ਰਹੀ ਹਾਂ ਫਟਾਫਟ। ਤੇ ਕੰਮ ਤੇ ਜਾਣ ਲੱਗੇ, ਕਹਿੰਦੇ ਮੈਂ ਜਾ ਰਿਹਾ ਕੰਮ ਤੇ। ਤੇ ਬਸ ਉਸ ਤੋਂ ਬਾਅਦ ਭਾਂਡੇ ਭੂੰਡੇ ਧੋਵਾਂਗੇ।
ਅੱਜ ਮੈਂ ਹੁਣ ਕੰਮ ਤੇ ਜਾ ਰਿਹਾ ਜੀ। ਤੁਹਾਨੂੰ ਹੋ ਸਕੇ ਮੈਂ ਬਾਹਰ ਦਾ ਨਾ ਕੋਈ ਥੋੜ੍ਹਾ ਜਿਹਾ ਵਲੌਗ ਜ਼ਰੂਰ ਬਣਾਊਂਗਾ, ਤੁਹਾਨੂੰ ਦਿਖਾਊਂਗਾ ਅੱਜ ਕੁਝ।
ਹਾਂ, ਕੰਮ।
ਠੀਕ ਹੈ ਜੀ।
ਤੁਸੀਂ ਦੇਖਿਓ ਜ਼ਰੂਰ।
ਆਪਾਂ ਪਹੁੰਚ ਚੁੱਕੇ ਕੰਮ ਦੇ ਉੱਪਰ, ਕੰਮ ਦੇ ਉੱਪਰ ਆ ਗਏ ਹਾਂ। ਆਹ ਨਜ਼ਾਰਾ ਦੇਖ ਲਓ, ਕੁਛ ਇਹੋ ਜਿਹਾ ਵਾ ਕੰਮ ਦਾ ਇੱਥੇ। ਤੇ ਅੱਜ ਮੁਸਲਮਾਨ ਬਾਬਾ ਬਹੁਤ ਸੀਗੇ ਅੱਜ ਨਾ, ਆਹ ਸਾਡੀ ਈਦ ਸੀਗੀ ਅੱਜ, ਈਦ। ਇਹ ਸਾਡਾ ਬਾਬਾ, ਇਹ ਸਾਡਾ ਬਾਬਾ ਵਾ।
ਸ਼ਾਮ ਦੇ 7:30, 7:45 ਹੋ ਚੁੱਕੇ ਨੇ ਤੇ ਮੇਰੇ ਹਸਬੈਂਡ ਆ ਚੁੱਕੇ ਕੰਮ ਤੋਂ ਹੁਣ। ਤੇ ਫਟਾਫਟ ਉਹਨਾਂ ਨੂੰ ਨਿੰਬੂ ਪਾਣੀ ਦਿੱਤਾ ਸੀ ਤੇ ਹੁਣ ਬਾਹਰ ਦੇਖਦੇ ਹਾਂ ਕਿਹੋ ਜਿਹਾ ਹੈਗਾ। ਬਾਹਰ ਤਾਂ ਠੀਕ ਹੀ ਹੈਗਾ, ਠੰਡਾ ਗਰਮ ਹੀ ਹੈ। ਤੇ ਪਸੀਨਾ ਮੈਨੂੰ ਬਹੁਤ ਆ ਗਿਆ ਕਿਉਂਕਿ ਅੱਜ ਗਰਮੀ ਬਹੁਤ ਸੀ, ਬਹੁਤ ਜ਼ਿਆਦਾ ਗਰਮੀ ਸੀ। ਤੇ ਮੈਂ ਸੋਚ ਰਹੀ ਸੀ ਫਟਾਫਟ ਫੁਲਕੇ ਲਾ ਦਾਂ, ਸਬਜ਼ੀ ਸੁਬਜ਼ੀ ਤਾਂ ਆਪਾਂ ਬਣਾ ਲਈ ਆ, ਸਾਰਾ ਕੁਛ ਕਰ ਲਿਆ ਵਾ। ਤੇ ਬਾਹਰ ਦੇਖਦੇ ਹਾਂ ਕਿਹੋ ਜਿਹਾ, ਠੰਡਾ ਹੈ ਜਾਂ ਗਰਮ ਹੈ। ਤਾਂ ਹਾਲੇ ਰੋਸ਼ਨੀ ਹੈਗੀ ਆ, ਆਹ ਦੇਖ ਬਾਹਰ ਤਾਂ ਹੈਗਾ। ਆ ਸਾਡੇ ਦੂਜਾ ਕਮਰਾ ਹੈਗਾ। ਆ ਦੇਖੋ, ਆਲੂ ਮਟਰ ਦੀ ਸਬਜ਼ੀ ਬਣਾਈ ਸੀ, ਆਲੂ ਮਟਰ ਬਣਾਇਆ ਸੀ। ਤੇ ਫਟਾਫਟ ਆਹ ਆਟਾ ਗੁੰਨਿਆ ਪਿਆ ਵਾ। ਆਹ ਦੇਖੋ, ਆਟਾ ਗੁੰਨਿਆ ਪਿਆ, ਹੁਣ ਰੋਟੀ ਲਾਣੀ ਆ ਆਪਾਂ। ਹਸਬੈਂਡ ਕੇਲਾ ਖਾਂਦੇ ਆ, ਉਹਨਾਂ ਨੂੰ ਚਾਹ ਚੂਹ ਮੈਂ ਬਣਾ ਕੇ ਨਹੀਂ ਦਿੱਤੀ। ਉਹ ਕਹਿੰਦੇ ਮੈਂ ਕੇਲਾ ਹੀ ਖਾ ਲੈਂਦਾ, ਭੁੱਖ ਲੱਗੀ ਸੀ ਨਾ। ਆਹ ਦੇਖੋ, ਢਿੱਡ ਨਾਲ ਖਾ ਦੀ ਹੈ। ਹਾਂ, ਇੰਨੀ ਵੀ ਸ਼ਰਮ ਨਾ ਕਰੋ। ਤੇ ਉਹ ਚੱਲ ਗਏ ਬਾਹਰ, ਕੇਲਾ ਖਾ ਰਹੇ ਆ। ਤੇ ਹੁਣ ਮੈਂ ਰੋਟੀ ਰਾਟੀ ਬਣਾਉਣੀ ਆ, ਫਟਾਫਟ ਬਣਾ ਦਾਂ। ਤੇ ਆਹ ਦੇਖੋ, ਇੱਕ ਕੇਲਾ ਪਿਆ ਵਾ ਹਾਲੇ ਵੀ। ਤੇ ਇੱਕ ਕੇਲਾ ਮੈਂ ਦੁਪਹਿਰੇ ਖਾ ਲਿਆ ਸੀ, ਇੱਕ ਮੇਰੇ ਹਸਬੈਂਡ ਨੇ ਖਾ ਲਿਆ। ਤੇ ਹੁਣ ਬਸ ਰੋਟੀ ਪਾਣੀ ਦੀ ਤਿਆਰੀ ਹੈ, ਸਬਜ਼ੀ ਬਣ ਗਈ, ਆਟਾ ਗੁੰਨਿਆ ਪਿਆ, ਚਾਰ ਫੁਲਕੇ ਲਾਣੇ, ਫਟਾਫਟ ਮੈਂ ਰੋਟੀ ਬਣਾ ਦਾਂਗੀ।
ਮੈਂ ਵੀ ਕੇਲਾ ਖਾ ਲਿਆ, ਤੁਸੀਂ ਵੀ ਖਾ ਲਓ। ਬਹੁਤ ਟੇਸਟੀ ਲੱਗਦਾ ਕੇਲਾ ਮੈਨੂੰ। ਮੈਨੂੰ ਅੰਬ ਜ਼ਿਆਦਾ ਸਵਾਦ ਲੱਗਦਾ, ਅੰਬ। ਗਾਇਸ, ਅੱਜ ਨਾ ਈਦ ਹੈਗੀ ਆ, ਤੇ ਜਿੰਨੇ ਵੀ ਮੇਰੇ ਮੁਸਲਮਾਨ ਭੈਣ ਭਰਾ ਜੋ ਵੀ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਈਦ ਮੁਬਾਰਕ। ਤੁਸੀਂ ਸਾਰੇ ਜਿਉਂਦੇ ਵਸਦੇ ਰਹੋ, ਤੁਹਾਡਾ ਘਰ ਹਮੇਸ਼ਾ ਹੱਸਦਾ ਵਸਦਾ ਰਹੇ। ਔਰ ਜਿਹੜੇ ਲੋਕ ਮੇਰੀ ਪਾਕਿਸਤਾਨ ਤੋਂ ਵੀ ਵੀਡੀਓ ਦੇਖਦੇ ਆ, ਮੁਸਲਮਾਨ ਭੈਣ ਭਰਾ, ਉਹਨਾਂ ਨੂੰ ਵੀ ਮੇਰੇ ਵੱਲੋਂ ਈਦ ਮੁਬਾਰਕ। ਕੇਲਾ ਨਹੀਂ ਖਾਣਾ ਨੇ ਤੇ ਕੇਲਾ ਖਿਲਾਉਣ ਲੱਗੇ ਸੀ ਮੈਨੂੰ। ਤੇ ਪਲੀਜ਼ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਤੇ ਤੁਸੀਂ ਜਿੰਨੇ ਵੀ ਮੁਸਲਮਾਨ ਭੈਣ ਭਰਾ ਹਮੇਸ਼ਾ ਜਿਉਂਦੇ ਵਸਦੇ ਰਹੋ, ਸਾਰਿਆਂ ਦੇ ਮਤਲਬ ਵਧੀਆ ਹੋਵੇ ਹਮੇਸ਼ਾ।
ਸਭ ਦੇ ਘਰ ਤਰੱਕੀ ਹੋਵੇ,
ਸਭ ਦੇ ਘਰ ਤਰੱਕੀ ਹੋਵੇ, ਸਾਰਾ ਕੁਝ ਵਧੀਆ ਹੋਵੇ। ਤੇ
ਰੱਬ ਕਰੇ ਤੁਸੀਂ ਤੁਹਾਡੀ ਈਦ ਬਹੁਤ ਵਧੀਆ ਨਿਕਲੇ।
ਹਾਂ, ਤੁਹਾਡੀ ਈਦ ਫਸਟ ਕਲਾਸ ਨਿਕਲੇ। ਸਾਰਿਆਂ ਨੂੰ ਆਸ਼ੀਰਵਾਦ ਦਿਓ ਤੁਸੀਂ। ਦੇਖੋ, ਮੇਰੇ ਹਸਬੈਂਡ ਕਪੂਰ ਲਗਾਉਣ ਲੱਗੇ ਆ, ਦੇਖੋ, ਲੌਂਗ ਰੱਖਣ ਲੱਗੇ ਆ।
ਪੱਖਾ ਬੰਦ ਕਰਨਾ।
ਤੇ ਆ ਦੇਖੋ।
ਪੱਖਾ ਬੰਦ ਕਰੋ।
ਹੁਣ ਮੈਂ ਪੱਖਾ ਉੱਧਰ ਪਈ ਮੰਦਿਰ 'ਚ।
ਮਾਚਿਸ ਕਿੱਥੇ ਆ?
ਮੈਂ ਪੱਖਾ ਬੰਦ ਕਰਦਾ ਫਟਾਫਟ। ਤੇ ਉਹ ਗਏ ਆ ਮਾਚਿਸ ਲੱਭਣ। ਤੇ ਆ ਇਹਦੇ ਵਿੱਚ ਡੈਡੀ ਲੈ ਕੇ ਆਏ ਸੀ ਅੱਜ। ਆ ਲੌਂਗ ਨੇ, ਆ ਦੇਖੋ, ਤੇ ਆ ਕਪੂਰ ਲੈ ਕੇ ਆਏ ਸੀ। ਤੇ ਫਟਾਫਟ ਆਪਾਂ ਜੋਤ ਜਲਾਉਣ ਲੱਗੇ ਮੇਰੇ ਹਸਬੈਂਡ। ਗਾਇਸ, ਆ ਦੇਖੋ, ਮੇਰੇ ਹਸਬੈਂਡ ਜੋਤ ਜਲਾਉਣ ਲੱਗੇ ਆ। ਆ ਦੇਖ, ਅੱਜ ਇਹ ਮਿਹਰਬਾਨੀ ਕਰਦੇ ਆ ਰੱਬ ਦੇ ਉੱਪਰ। ਰੱਬ ਵੀ ਸੋਚਦਾ ਹੋਣਾ, ਸ਼ੁਕਰ ਆ ਮੇਰੇ ਜੋਤ ਤਾਂ ਲਾਈ ਅੱਜ ਇਹਨਾਂ ਨੇ। ਤੇ ਜੋਤ ਜੂਤ ਲਾਉਣ ਲੱਗੇ ਆ, ਦੇਖ ਲਓ।
ਇਹ ਵੀ ਦੱਸ ਦੇ ਕਿਉਂ ਲਾ ਰਿਹਾ?
ਕਿਉਂ ਦੱਸਾਂ? ਆ ਮੈਂ ਨਹਾਇਆ ਨਹੀਂ ਨਾ, ਤਾਂ ਇਹ ਜੋਤ ਲਾ ਰਹੇ ਨੇ ਅੱਜ। ਆ ਦੇਖੋ।
ਹਾਂ।
ਆ ਦੇਸੀ ਘਿਓ ਪਾ ਰਹੇ। ਨੱਚਣ ਲੱਗੋ ਨਾਲ ਜੋਤ ਲਾ ਲਾ ਕੇ। ਜੈ ਮਾਤਾ ਦੀ ਕਰੀ। ਨੱਚਣ ਲੱਗੋ ਥੋੜਾ ਜਿਹਾ। ਆ ਦੇਖੋ।
ਹੇ ਮਾਤਾ ਰਾਣੀ, ਸਾਡੇ ਚੈਨਲ ਤੇ ਫਟਾਫਟ ਸਬਸਕ੍ਰਾਈਬਰ ਗੇਨ ਕਰਾ ਦੇ, ਸਾਡਾ ਵਾਚ ਟਾਈਮ ਪੂਰਾ ਕਰਾ ਦੇ।
ਹਾਂ, ਵਾਚ ਟਾਈਮ ਪੂਰਾ ਕਰਾ ਦਿਓ ਫਟਾਫਟ।
ਬਸ ਹੋ ਜੇ, ਹੋਰ ਕੀ ਹੈ, ਬਸ ਉਹੀ ਉਹਨੂੰ ਹੀ ਕਹਿੰਦੇ ਆ।
ਹਾਂ, ਜੋਤ ਲਾ ਰਹੇ। ਦੇਖੋ, ਜੋਤ ਜਗ ਚੁੱਕੀ ਆ। ਦੇਖੋ ਕੀ ਕਰੀ ਜਾਂਦੇ, ਰੱਬ ਨੂੰ ਹਵਾ ਦੇਈ ਜਾਂਦੇ ਆ। ਦੇਖੋ, ਆਰਤੀ ਕਰੀ ਜਾਂਦੇ। ਫਟਾਫਟ ਕਰ ਦੋ ਆਰਤੀ ਤੇ ਫਟਾਫਟ ਜੋਤ ਲਾ ਦੋ। ਆ ਦੇਖੋ, ਤੁਸੀਂ ਸਾਰੇ ਜੋਤ ਲੈ ਲਓ, ਆ ਲਓ।
ਲੈ ਲੈ।
ਜੋਤ ਮੈਂ ਤਾਂ ਲੈ ਲਈ ਆ, ਤੁਸੀਂ ਵੀ ਲੈ ਲਓ।
ਡੈਡੀ।
ਡੈਡੀ ਆ ਰਹੇ ਨੇ, ਡੈਡੀ ਆ ਰਹੇ ਆ ਜੋਤ ਲੈਣ। ਆ ਦੇਖੋ। ਜਲਦੀ ਆ ਜਾਓ ਡੈਡੀ।
ਬਾਹਰ ਕੂਲਰ ਚੱਲਦਾ ਨਾ।
ਹਾਂ। ਡੈਡੀ ਜੋਤ ਲੈ ਕੇ ਚਲ ਗਏ ਤੇ ਮੇਰੇ ਹਸਬੈਂਡ ਰੱਖ ਚੁੱਕੇ ਆ।
ਚਲੋ, ਮੱਥਾ ਟੇਕ ਦੋ। ਗਾਇਸ, ਆ ਦੇਖੋ, ਮੈਂ ਨਾ ਰੋਟੀ ਬਣਾਉਣ ਲੱਗੀ ਸੀ, ਪੇੜੇ ਬਣਾ ਕੇ ਰੱਖ ਦਿੰਦੀ ਹਾਂ, ਫਟਾਫਟ ਰੋਟੀ ਬਣਾ ਦਾਂਗੀ ਕਿਉਂਕਿ ਲੇਟ ਹੋ ਗਈ ਹੈ ਅੱਜ ਰੋਟੀ ਬਣਾਉਣ ਨੂੰ ਵੀ। ਤੇ ਪੇੜੇ ਪੂੜੇ ਬਣਾ ਕੇ 2 ਮਿੰਟਾਂ 'ਚ ਰੋਟੀ ਮੈਂ ਬਣਾ ਲੈਣੀ ਆ। ਤੇ ਅੱਜ ਦਾ ਮਤਲਬ ਕਿ ਟਾਈਮ ਵੀ ਬਹੁਤ ਹੋ ਗਿਆ, ਬਲੌਗ ਅੱਜ ਸਹੀ ਤਰ੍ਹਾਂ ਬਣਿਆ ਨਹੀਂ, ਟਾਈਮ ਵੀ ਮਤਲਬ ਲੱਗਦਾ, ਮੈਨੂੰ ਤਾਂ ਲੱਗਦਾ 10-15 ਮਿੰਟ ਦਾ ਬਣਿਆ ਨਹੀਂ ਹੋਣਾ, ਅੱਜ ਘੱਟ ਬਣਿਆ ਵਾ, ਕਿਉਂਕਿ ਹਸਬੈਂਡ ਲੇਟ ਹੋ ਗਏ ਸੀ ਕੰਮ ਤੋਂ, ਉੱਥੇ ਕੰਮ ਬਹੁਤ ਪੈਂਦਾ ਉਹਨਾਂ ਨੂੰ। ਤਾਂ ਫਿਰ ਉਹ ਫੋਨ ਹੁਣ ਜਿਹੜਾ ਨਇਆ ਫੋਨ ਹੈ ਉਹ ਲੈ ਕੇ ਜਾਂਦੇ ਆ ਨਾਲ, ਤੇ ਫਿਰ ਉਹਨਾਂ ਨੂੰ ਵੀ ਥੋੜ੍ਹਾ ਉੱਥੇ ਚਲਾ ਚਲੂ ਲੈਂਦੇ ਆ ਥੋੜ੍ਹਾ ਜਿਹਾ, ਤੇ ਬਸ ਇਸ ਕਰਕੇ ਥੋੜ੍ਹਾ ਜਿਹਾ ਬਲੌਗ ਘੱਟ ਬਣਿਆ ਵਾ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਜ਼ਿਆਦਾ ਬਣਾਉਣ ਦੀ। ਤੇ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਪਲੀਜ਼। ਤੁਸੀਂ ਕਰਦੇ ਨਹੀਂ, ਮੈਂ ਇਹ ਚੀਜ਼ ਦੇਖੀ ਆ, ਮੈਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ। ਪਲੀਜ਼ ਜ਼ਰੂਰ ਕਰਿਆ ਕਰੋ, ਥੋੜ੍ਹਾ ਜਿਹਾ ਨਾਲ ਖੜ੍ਹਿਆ ਕਰੋ ਸਾਡੇ। ਤੇ ਗਾਇਸ, ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ, ਤੇ ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸਾਰੇ ਜਗ੍ਹਾ ਫੈਲਾ ਦਿਓ।
ਤੇ ਈਦ ਮੁਬਾਰਕ ਸਾਰਿਆਂ ਨੂੰ।
ਹਾਂ, ਔਰ ਤੁਸੀਂ ਸਾਰਿਆਂ ਨੂੰ, ਜਿੰਨੇ ਵੀ ਮੁਸਲਮਾਨ ਭੈਣ ਭਰਾ ਨੇ, ਉਹਨਾਂ ਨੂੰ ਮੁਬਾਰਕ, ਮੇਰੇ ਵੱਲੋਂ ਈਦ ਮੁਬਾਰਕ।
ਇੱਕ ਵਾਰੀ ਫੇਰ ਹਾਂ।
ਤੇ ਤੁਸੀਂ ਸਾਰੇ ਖੁਸ਼ ਰਹੋ ਹਮੇਸ਼ਾ। Okay, bye.